ਉਹ ਗੱਲ ਹੋ ਗਈ। ਉਸ ਤੋਂ ਬਾਅਦ ਵੀ ਤੁਹਾਨੂੰ ਟਾਈਮ ਪੀਰੀਅਡ ਕਿੰਨਾ ਚਾਹੀਦਾ? ਕੀ ਅਸੀਂ ਸੋਚ ਰਹੇ ਹਾਂ, ਜੇ ਸਾਨੂੰ ਅੱਜ ਲੋੜ ਹੈਗੀ ਹੈ ਪ੍ਰਾਪਰਟੀ ਨੂੰ ਸੈੱਲ ਕਰਨ ਦੀ, ਕੀ ਸਾਨੂੰ ਵੇਟ ਕਰਨਾ ਚਾਹੀਦਾ ਵੀ ਸਾਨੂੰ ਕੀ ਲੱਗ ਰਿਹਾ ਵੀ ਮਾਰਕੀਟ ਅੱਗੇ ਇੰਪਰੂਵ ਹੋਏਗੀ ਕਿ ਨਹੀਂ ਹੋਏਗੀ, ਕੀ ਅੱਜ ਗੁੱਡ ਪ੍ਰਾਈਸ ਨੂੰ ਮਿਲ ਸਕਦਾ ਜਾਂ ਵੇਟ ਕਰਨ ਦੇ ਨਾਲ ਸਾਡਾ ਪ੍ਰਾਈਸ ਹੋਰ ਘਟੇਗਾ, ਰਾਈਟ? ਸੋ ਇਹ ਚੀਜ਼ਾਂ ਦੀ ਡਿਸਕਸ਼ਨ ਜ਼ਰੂਰੀ ਹੈਗੀ ਹੈ ਲੋੜ। ਜਦੋਂ ਤੁਸੀਂ ਬੰਨ ਹੋ ਲੈਂਦੇ ਆ ਨਾ ਵੀ ਨਹੀਂ, ਮੈਨੂੰ ਤਾਂ ਇੰਨੇ ਚਾਹੀਦੇ ਆ, ਪਰ ਬੇਸਡ ਔਨ ਵਾਟ? ਲਾਈਕ ਕਿਹੜੀ ਚੀਜ਼ਾਂ ਦੇ ਉੱਤੇ ਤੁਹਾਨੂੰ ਉਹ ਪੈਸਾ ਤੁਸੀਂ ਮੰਗ ਰਹੇ ਹੋ? ਕੀ ਨਾਲ ਦੀਆਂ ਪ੍ਰਾਪਰਟੀਆਂ ਉਹਨਾਂ ਦੀ ਵਿਕ ਰਹੀਆਂ? ਜੇ ਤੁਸੀਂ ਕਹੋ ਵੀ ਓਕੇ, ਮੈਂ ਤਾਂ ਇੰਨੇ ਚਾਹੁੰਦਾ, ਪਰ ਕਿਹਦੇ ਬੇਸ ਤੇ ਤੁਹਾਡੇ ਕੋਲ ਰੈਲੇਵੈਂਸੀ ਕਿਹੜੀ ਹੈਗੀ ਇਹ ਚੀਜ਼ ਦੀ? ਸੋ ਤੁਹਾਨੂੰ ਅੱਜ ਕ੍ਰਿਟੀਕਲ ਹੋ ਕੇ ਸੋਚਣਾ ਪੈਣਾ ਵੀ ਓਕੇ, ਠੀਕ ਹੈ, ਨਹੀਂ ਅੱਜ ਇਦਾਂ ਦੀ ਹੈਗੀ ਆ, ਔਰ ਜੇ ਮੈਂ ਹੋਲਡ ਕਰਨਾ ਵੀ ਚਾਹੁੰਦਾ, ਮੈਂ ਹੋਲਡ ਕਿੰਨਾ ਸਮਾਂ ਕਰ ਸਕਦਾ?
ਔਰ ਬਾਇਰ ਦੇ ਪਰਸਪੈਕਟਿਵ ਵੀ ਦੇਖੋ, ਜੇ ਤੁਹਾਡੇ ਕੋਲ ਕੁਝ ਯੂਨੀਕ ਹੈਗਾ ਵਾ, ਲੈਟਸ ਸੇ ਕੋਈ ਰੂਰਲ ਪ੍ਰਾਪਰਟੀ ਆ ਜਿਹੜੀ ਸ਼ਾਇਦ ਉਸ ਏਰੀਆ ਦੇ ਵਿੱਚ ਨਹੀਂ ਹੈਗੀ, ਉਹ ਤੁਹਾਡੇ ਕੋਲ ਯੂਨੀਕ ਹੈਗੀ ਆ, ਸ਼ਾਇਦ ਉਸ ਦੀ ਮਾਰਕੀਟ ਇਸ ਟਾਈਮ ਹੋਵੇ, ਸੋ ਉਸ ਨੂੰ ਸੈਲ ਕਰਨ ਵਾਸਤੇ ਤੁਸੀਂ ਆਪਦੀਆਂ ਐਕਸਪੈਕਟੇਸ਼ਨਸ ਹੋਰ ਹਿਸਾਬ ਨਾਲ ਸੈੱਟ ਕਰੋਗੇ। Let's say if it's a regular house ਜਿਹੜਾ ਕਿ 2500 ਸਕੁਅਰ ਫੁੱਟ ਆ ਜਾਂ ਕੋਈ ਟਾਊਨ ਹੋਮ ਆ, ਜਿਹੜਾ ਤੁਸੀਂ ਆਸੇ-ਪਾਸੇ ਜਦੋਂ ਤੁਸੀਂ ਰੀਅਲਟਰ ਨਾਲ ਬੈਠ ਕੇ ਦੇਖ ਰਹੇ ਹੋ ਤੇ ਉਹ ਤੁਹਾਨੂੰ ਸ਼ੋਅ ਕਰ ਰਿਹਾ ਵੀ ਹਾਂ, ਇਸ ਏਰੀਆ ਦੇ ਵਿੱਚ there is another 20 homes very similar to yours, why would ਜਿਹੜਾ ਬਾਇਰ ਆ ਉਹ ਤੁਹਾਡਾ ਘਰ ਕਿਉਂ ਚੂਜ਼ ਕਰੂਗਾ? ਕੀ ਉਸ ਦੇ ਵਿੱਚ ਤੁਸੀਂ ਕੁਝ ਇਨਵੈਸਟ ਕੀਤਾ ਹੋਇਆ ਵਾ, ਭਾਵੇਂ ਉਹ ਅਪਲਾਈਐਂਸਸ ਦੇ ਵਿੱਚ ਆ, ਭਾਵੇਂ ਅਪਗ੍ਰੇਡਸ ਦੇ ਵਿੱਚ ਆ, ਭਾਵੇਂ ਰੈਨੋਵੇਸ਼ਨ ਦੇ ਵਿੱਚ ਆ, ਡਰਾਈਵੇ ਦੇ ਵਿੱਚ ਆ, ਬਹੁਤ ਸਾਰੀਆਂ ਚੀਜ਼ਾਂ ਨੇ। ਬਟ ਜੇ ਉਹ ਸਾਰੇ ਦੇ ਸਾਰੇ ਆਲਮੋਸਟ ਸੇਮ ਨੇ, ਤੁਹਾਡੇ ਉਸੇ ਏਰੀਆ ਦੇ ਵਿੱਚ ਉਹ ਐਗਜ਼ਿਸਟ ਕਰਦੇ ਨੇ, ਜੇ ਤੁਸੀਂ ਫੇਰ ਉਹਨਾਂ ਤੋਂ ਓਵਰ ਐਕਸਪੈਕਟਿੰਗ ਆਪਣੇ ਆਸਕ ਕਰੋ ਜਾਂ ਉਦੋਂ ਓਵਰ ਐਕਸਪੈਕਟਿੰਗ ਐਕਸਪੈਕਟ ਕਰੋ, ਮੇਬੀ ਤੁਹਾਡੇ ਹੱਥ ਦੇ ਵਿੱਚ ਕੋਈ ਨਲੇਰ ਵਗੈਰਾ ਵਾ।
<laughs> ਯਾ, ਹੁਣ ਇਹ ਗੱਲ ਆ ਗਈ ਔਰ ਇਹਦੇ ਵਿੱਚ ਜੇ ਤੁਸੀਂ ਹੋਲਡ ਵੀ ਕਰਨਾ ਚਾਹੁੰਦੇ ਹੋ ਵੀ ਅਸੀਂ ਹੋਲਡ ਕਰਨੀ ਹੈ ਪ੍ਰਾਪਰਟੀ, ਅਸੀਂ ਰੈਂਟ ਤੇ ਦੇਣੀ ਹੈ, ਤੁਹਾਨੂੰ ਉਹ ਵੀ ਇੱਕ ਟਾਈਮ ਪੀਰੀਅਡ ਦੇਖਣਾ ਪਏਗਾ ਵੀ ਓਕੇ, ਜੇ ਮੈਂ ਹੋਲਡ ਕਰਨਾ ਚਾਹ ਰਿਹਾ ਪ੍ਰਾਪਰਟੀ ਨੂੰ ਤਾਂ ਕਿੰਨਾ ਸਮਾਂ ਮੈਂ ਹੋਲਡ ਕਰ ਸਕਦਾ ਵਾਂ? ਕੀ ਮੈਂ ਆਲਰੇਡੀ, ਕਈ ਵਾਰ ਇਦਾਂ ਹੁੰਦਾ ਵੀ ਤੁਹਾਡੇ ਕੋਲ ਮਲਟੀਪਲ ਪ੍ਰਾਪਰਟੀਆਂ ਆ, ਪਰ ਤੁਸੀਂ ਕਹਿੰਦੇ ਵੀ ਯਾਰ ਨਹੀਂ, ਮੈਨੂੰ ਕਿਸੇ ਪਾਸੇ ਕੋਈ ਲਾਈਨ ਆਫ ਕ੍ਰੈਡਿਟ ਮਿਲ ਜੇ, ਕੋਈ ਪੈਸਾ ਮਿਲ ਜੇ ਵੀ ਕਿਤੇ ਨਾ ਕਿਤੋਂ ਵੀ ਮੈਂ ਸਾਲ ਖੰਡ ਕੱਢ ਲਾਂ। ਕੀ ਤੁਸੀਂ ਸੋਚ ਰਹੇ ਹੋ ਵੀ ਅੱਗੇ ਇਹ ਪੈਸਾ ਜਾ ਕੇ ਤੁਹਾਡਾ ਵੱਧ ਜਾਏਗਾ? ਜਿਹੜੀਆਂ ਪ੍ਰਾਪਰਟੀਆਂ ਤੁਸੀਂ ਵੇਚਣੀਆਂ, ਉਹ ਕੀ ਲੱਖ ਲੱਖ ਡਾਲਰ ਹੋਰ ਵੱਧ ਜਾਣਗੀਆਂ, ਰਾਈਟ? ਇਦਾਂ ਨਾ ਹੋਵੇ ਵੀ ਕਿ ਉਹ ਪ੍ਰਾਪਰਟੀਆਂ 10 10 20 20 ਹਜ਼ਾਰ ਹੋਰ ਘਟ ਜਾਣ ਤੇ ਜਿਹੜਾ ਤੁਹਾਡਾ ਲੱਖ ਡਾਲਰ ਲਿਆ ਵਾ, ਤੁਸੀਂ ਕਿਸੇ ਤੋਂ ਫੜਿਆ ਵਾ, ਉਹ ਵੀ ਤੁਹਾਡੇ ਗਲ ਪੈ ਜਾਵੇ।
ਯਾ, ਖਾਸ ਕਰਕੇ ਉਹ ਪ੍ਰਾਪਰਟੀ ਜਿਹੋ ਜਿਹੀ ਜਿਹਦੇ ਵਿੱਚ ਤੁਸੀਂ ਰਿਜ਼ਾਈਡ ਕਰਦੇ ਹੋ। ਤੁਸੀਂ ਗੱਲ ਕਰਦੇ ਸੀ, I think if we move on to the next one, ਜੇ ਆਪਾਂ ਕਹੀਏ ਵੀ ਕਿਹੋ ਜਿਹੀ ਪ੍ਰਾਪਰਟੀ ਤੁਸੀਂ ਵੇਚ ਰਹੇ ਹੋ, ਜਿਹੜੀ ਪ੍ਰਾਪਰਟੀ ਦੇ ਵਿੱਚ ਹੈ ਤੁਸੀਂ ਰਿਜ਼ਾਈਡ ਕਰਦੇ ਹੋ, ਉਸ ਦਾ ਮੈਨੂੰ ਲੱਗਦਾ ਇਹੋ ਜਿਹੀ ਮਾਰਕੀਟ ਦੇ ਵਿੱਚ ਸੈੱਲ ਕਰਨਾ ਇੱਕ ਸੈਲਰ ਵਾਸਤੇ, I think I can only define one reason: they have to get away because they're in trouble.
ਬਹੁਤ ਘੱਟ ਲੋਕ ਹੋਣਗੇ ਇਸ ਮਾਰਕੀਟ ਦੇ ਵਿੱਚ ਜਿਹੜੇ ਸਿਰਫ ਤੇ ਸਿਰਫ ਮਾਰਕੀਟ ਨੂੰ ਫੀਲ ਕਰਨਾ ਚਾਹੁੰਦੇ ਆ ਵੀ ਕਿੰਨਾ ਕੁ ਮੈਨੂੰ ਮਿਲ ਜੂਗਾ, ਔਰ ਐਟ ਸਮ ਪੁਆਇੰਟ ਉਹਨਾਂ ਦੀ ਕੋਈ ਸਿਚੁਏਸ਼ਨ ਆ, ਜਾਂ ਤਾਂ ਉਹਨਾਂ ਨੇ ਗਾਹਾਂ ਕਿਤੇ ਕਮਿਟਮੈਂਟ ਕੀਤੀ ਹੋਈ ਆ ਜਾਂ ਉਹ ਆਪਦੀਆਂ ਕਿਸ਼ਤਾਂ ਅਫੋਰਡ ਨਹੀਂ ਕਰ ਸਕਦੇ। It could be a health issue, it could be a divorce issue. There's about dozen things that could play into it.
ਜੀ, ਹੁਣ ਇਹ ਚੀਜ਼ਾਂ ਦੇ ਵਿੱਚ ਤੁਹਾਨੂੰ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ ਜਦੋਂ ਤੁਸੀਂ ਮਾਰਕੀਟ ਦੇ ਵਿੱਚ ਲਾਉਂਦੇ ਆ। ਅੱਜ ਦੇ ਟਾਈਮ ਦੇ ਉੱਤੇ ਜਿਹੜੀ ਸਭ ਤੋਂ ਵੱਡੀ ਚੀਜ਼ ਇੱਕ ਸੈਲਰ ਨੂੰ ਹਿੱਟ ਕਰ ਰਹੀ ਆ, ਉਹ ਹੈਗਾ ਜਦੋਂ ਤੁਸੀਂ ਇੱਕ ਗਲਤ ਪ੍ਰਾਈਸ ਦੇ ਉੱਤੇ ਘਰ ਨੂੰ ਲਿਸਟ ਕਰ ਦਿੰਦੇ ਹੋ। ਮੀਨਸ ਤੁਹਾਡੇ ਘਰ ਦੇ ਵਿੱਚ ਜਿੰਨਾ ਸਮਾਨ ਹੈਗਾ ਆ, ਜਿੰਨਾ ਦੇ ਉਹਦੇ ਫੀਚਰਸ ਹੈਗੇ ਨੇ, ਉਹਦੇ ਨਾਲ ਦੇ ਜਿਵੇਂ ਤੁਸੀਂ ਕਿਹਾ ਵੀ 20 ਘਰ ਹੋਰ ਮਾਰਕੀਟ 'ਚ ਹੈਗੇ ਆ, ਪਰ ਤੁਸੀਂ ਉਹਨਾਂ 20 ਘਰਾਂ ਤੋਂ ਲੱਖ ਡਾਲਰ ਹੋਰ ਵੱਧ ਮੰਗ ਰਹੇ ਹੋ, 1.5 2 ਲੱਖ ਡਾਲਰ ਹੋਰ ਵੱਧ ਮੰਗ ਰਹੇ ਹੋ। ਤੁਸੀਂ ਸਿਰਫ ਇਹ ਐਕਸਪੈਕਟ ਕਰਦੇ ਹੋ ਵੀ ਨਹੀਂ, ਮੈਨੂੰ ਮਿਲਣਾ ਚਾਹੀਦਾ ਹੈ।
ਮਿਰੇਕਲ।
ਰਾਈਟ, ਕੋਈ ਇਦਾਂ ਦਾ ਉਹਦੇ ਕਹਿਣ ਨੂੰ ਬੰਬੂ ਕਾਟ ਹੋਵੇ ਵੀ ਹੈ ਨਾ, ਫਰਕ ਅਲੱਗ ਹੈ। ਪਰ ਜੇ ਤੁਹਾਡੇ ਨਾਲ ਦੇ ਹੋਰ ਉਦਾਂ ਦੀ ਇਨਵੈਂਟੋਰੀ ਹੈਗੀ ਆ, ਤਾਂ ਤੁਹਾਨੂੰ ਦੇਖਣਾ ਪੈਣਾ ਵੀ ਮੈਂ ਕਿਹੜੇ ਬੇਸ ਤੇ। ਹੁਣ ਜੇ ਤੁਹਾਡੀ ਮਾਰਗੇਜ XYZ ਹੈਗੀ ਆ, ਉਹਦਾ ਮਾਰਕੀਟ ਕੋਈ ਕੇਅਰ ਨਹੀਂ ਕਰਦੀ, ਰਾਈਟ? ਜੇ ਤੁਸੀਂ ਕਹੋਗੇ ਵੀ ਨਹੀਂ, ਮੇਰੀ ਤਾਂ ਇੰਨਾ ਪਿਆ, ਜੇ ਪ੍ਰਾਪਰਟੀ ਤੁਹਾਡੀ XYZ ਦੀ ਵਿਕਣੀ ਆ ਤਾਂ ਉਸੇ ਰੇਂਜ ਦੇ ਵਿੱਚ ਵਿਕਣੀ ਆ ਉਹ, ਰਾਈਟ? ਦੂਸਰੀ ਗੱਲ ਆ ਜਾਂਦੀ ਹੈ ਕਿ ਉਹਦਾ ਤੁਸੀਂ ਪ੍ਰਾਈਸ ਕਿੱਦਾਂ ਦਾ ਲਿਸਟ ਕਰ ਰਹੇ ਹੋ, ਤੁਹਾਡਾ ਪ੍ਰੋਡਕਟ ਕਿੱਦਾਂ ਦਾ, because ਅੱਜ ਬਹੁਤ ਸਾਰੇ ਰੀਅਲਟਰ ਵੀ ਤੁਹਾਡੀਆਂ ਲਿਸਟਿੰਗਸ ਟਰਨ ਡਾਊਨ ਕਰ ਰਹੇ ਆ ਵੀ ਅਸੀਂ ਨਹੀਂ ਲਿਸਟ ਕਰਨਾ ਹੈਗਾ, ਰਾਈਟ? ਉਹਦਾ ਰੀਜ਼ਨ ਇਹ ਆ ਵੀ ਤੁਸੀਂ ਕੁਝ ਹੋਰ ਐਕਸਪੈਕਟ ਕਰ ਰਹੇ ਹੋ, ਉਹ ਕਹਿੰਦਾ ਵੀ ਇਹਨਾਂ ਦਾ ਨਹੀਂ ਵਿਕਣਾ ਹੈਗਾ, ਅਗਲਾ ਕਹਿੰਦਾ ਮੈਂ ਤੁਹਾਡਾ ਟਾਈਮ ਖਰਾਬ ਕਰਾਂਗਾ, ਆਪਦਾ ਟਾਈਮ ਖਰਾਬ ਕਰਾਂਗਾ, ਉਹਦਾ ਕੋਈ ਫਾਇਦਾ ਨਹੀਂ ਹੈ।
ਦੇਖੋ, ਪਲਾਨ ਕਰ ਲਓ। ਮੋਸਟ ਰੀਅਲਟਰਸ ਨੋ, ਜਦੋਂ ਤੁਸੀਂ ਪਲਾਨ ਕਰਦੇ ਹੋ ਉਸ ਏਰੀਆ ਦੇ ਵਿੱਚ ਕਿੰਨੀਆਂ ਪ੍ਰਾਪਰਟੀਆਂ ਲੱਗੀਆਂ, ਕਿੰਨੀ ਕਿੰਨੀ ਉਹਦੀ ਏਜ ਹੋ ਗਈ ਹੈ, ਕਿੰਨੇ ਕਿੰਨੇ ਦਿਨ ਉੱਥੇ ਲੱਗੇ ਨੇ, ਕੀ ਕਿਸੇ ਨੇ ਕੋਈ ਜਿਹੜੀ ਹੈਗੀ ਆਫਰ ਦੀ ਡੇਟ ਰੱਖੀ ਸੀਗੀ, ਕਿਉਂਕਿ ਇਸ ਮਾਰਕੀਟ ਦੇ ਵਿੱਚ ਆਫਰ ਦੀ ਡੇਟ ਰੱਖਣ ਦੇ ਔਰ ਇੱਕ ਐਗਰੈਸਿਵ ਮਾਰਕੀਟ ਦੇ ਵਿੱਚ ਆਫਰ ਦੀ ਡੇਟ ਰੱਖਣ ਦੇ ਦੋ ਮਤਲਬ ਹੈਗੇ ਨੇ। ਇਸ ਮਾਰਕੀਟ ਦੇ ਵਿੱਚ ਇਹ ਆ ਵੀ the seller wants it gone, ਔਰ ਹੋ ਸਕਦਾ ਉਹ ਇੱਕ ਬੁੱਲੀ ਆਫਰ ਹੋਵੇ ਔਰ with it could be a cash offer and that person takes it for the lowest price. ਹੋ ਸਕਦਾ ਉਸ ਏਰੀਆ ਦਾ ਜਿਹੜਾ ਪ੍ਰਾਈਸ ਸੈੱਟ ਵੀ ਉਹੋ ਜਿਹੀਆਂ ਆਫਰਾਂ ਕਰ ਸਕਦੀਆਂ ਨੇ।
ਜੀ,
ਸੋ ਤੁਹਾਨੂੰ ਜ਼ਰੂਰ study the area before even going or putting on listing or something. Study the area, ਖਾਸ ਕਰਕੇ age of the listings ਬਹੁਤ ਵੱਡਾ ਫੈਕਟਰ ਆ।
ਬਹੁਤ ਵੱਡਾ ਫੈਕਟਰ। ਔਰ ਦੂਸਰੀ ਗੱਲ ਆ ਵੀ ਜਦੋਂ ਤੁਸੀਂ ਲਿਸਟ ਕਰਨਾ, ਅੱਗੇ ਹੁੰਦਾ ਸੀਗਾ ਵੀ ਤੁਸੀਂ ਕੋਈ ਨਾ ਟਰਾਈ ਕਰ ਲੈਂਦੇ ਆ, ਪਰ ਅੱਜ ਦੇ ਟਾਈਮ ਦੇ ਉੱਤੇ ਟਾਈਮ is everything.
ਹਾਂ,
ਜਦੋਂ ਤੁਸੀਂ ਵੱਧ ਪ੍ਰਾਈਸ ਦੇ ਉੱਤੇ ਲਿਸਟ ਕਰ ਦਿੰਦੇ ਹੋ, ਫਿਰ ਤੁਸੀਂ ਕਹਿੰਦੇ ਵੀ ਚਲੋ ਘਟਾ ਲਾਂਗੇ, ਕਈ ਵਾਰ ਉਹ ਜਿਹੜਾ ਬਾਇਰ ਹੈਗਾ ਤੁਸੀਂ ਉਹਨੂੰ ਮਿਸ ਕਰ ਜਾਂਦੇ ਹੋ, ਕੋਈ ਸਿਰਫ ਲਈ ਕਿ ਜੇ ਤੁਸੀਂ XYZ ਦੀ ਕੀਤੀ ਹੈ ਤੇ ਉਹ ਬੰਦੇ ਦਾ ਕੋਈ ਰੇਂਜ ਹੋਰ ਸੀ, ਉਹਦੀ ਰੇਂਜ ਉਹ ਪ੍ਰਾਪਰਟੀ ਨਹੀਂ ਆ ਰਹੀ ਸੀ ਉਸ ਟਾਈਮ ਦੇ ਉੱਤੇ। ਤੁਸੀਂ 50,000 ਲੱਖ ਡਾਲਰ ਵੱਧ ਲਾ ਲਈ, ਉਸ ਟਾਈਮ ਤੇ ਅਗਲਾ ਕਹਿੰਦਾ ਨਹੀਂ ਛੱਡੋ ਪਰੇ, ਤਾਂ ਲੱਖ ਡਾਲਰ ਮਹਿੰਗੀ ਆ, ਇਹਨੇ ਕਿੱਥੇ ਕਰਨਾ, ਰਾਈਟ? ਉਸੇ ਕਰਕੇ ਤੁਸੀਂ ਇੱਕ ਪੋਟੈਂਸ਼ੀਅਲ ਬਾਇਰ ਵੀ ਗਵਾ ਲੈਂਦੇ ਹੋ, ਰਾਈਟ? ਉਹ ਚੀਜ਼ ਦਾ ਤੁਹਾਨੂੰ ਬੜਾ ਧਿਆਨ ਰੱਖਣਾ ਪਏਗਾ ਕਿ ਜਿੰਨਾ ਰੀਜ਼ਨੇਬਲ ਅਮਾਉਂਟ ਬਣਦਾ ਆ, ਡਿਪੈਂਡ। ਕਈ ਵਾਰ ਇਹ ਨਹੀਂ ਹੁੰਦਾ ਵੀ ਜੇ ਤੁਹਾਡੇ ਚਾਰ ਕਮਰੇ ਆ, ਕਿਸੇ ਹੋਰ ਦੇ ਚਾਰ ਕਮਰੇ ਆ, ਘਰ ਦੇ ਵਿੱਚ ਸੇਮ ਸਪੈਕਸ ਹੈਗੇ ਆ, ਵੀ ਉਹਦੇ ਹਿਸਾਬ ਨਾਲ ਪ੍ਰਾਈਸ ਹੁੰਦਾ, ਪਰ ਘਰ ਦੀ ਲੁੱਕ ਕਿੱਦਾਂ ਦੀ ਆ, ਘਰ ਦੇ ਅੰਦਰ ਵੜ ਕੇ ਕਿੱਦਾਂ ਦਾ ਕਿਸੇ ਬੰਦੇ ਨੂੰ ਫੀਲ ਹੁੰਦਾ ਵਾ। ਅੱਜ ਕੱਲ ਬਾਹਰ ਹਰ ਇੱਕ ਚੀਜ਼ ਟੈਸਟ ਆਊਟ ਕਰ ਰਿਹਾ। ਇਹ ਸਿਰਫ ਘਰ ਨਹੀਂ ਹੈਗਾ। ਅੱਗੇ ਹੁੰਦਾ ਸੀ ਤੁਸੀਂ ਚਾਚੇ ਤਾਏ ਦੇ ਮਾਮੇ ਦੇ ਮੁੰਡੇ ਤੋਂ ਤੁਸੀਂ ਲਿਸਟ ਕਰਾ ਲਓ, ਅਗਲਾ ਕਹਿੰਦਾ ਕੋਈ ਨਾ, ਤੁਸੀਂ ਅੱਧੇ ਪਰਸੈਂਟ ਤੇ ਕਰ ਦਿਓ, ਤੁਸੀਂ 0% ਤੇ ਲਿਸਟ ਕਰ ਦਿਓ। ਅੱਜ ਜੇ ਤੁਸੀਂ ਘਰ ਵੇਚਣਾ ਵਾ, ਉਹ ਤੁਹਾਡੇ ਲਈ ਟੈਕਟਿਕ ਨਹੀਂ ਵਧੀਆ ਰਹੇਗੀ, because ਜੇ ਤੁਸੀਂ ਇਹਦਾ ਟਾਈਮ ਖਰਾਬ ਕਰਨਾ ਤਾਂ ਜ਼ਰੂਰ ਕਰ ਸਕਦੇ ਹੋ, ਪਰ ਜੇ ਕਿਸੇ ਨੇ ਲਿਸਟ ਕਰਕੇ ਐਮਐਲਐਸ ਤੇ ਤੁਹਾਨੂੰ ਲੱਗਦਾ ਕਿ ਸਿਰਫ ਆਈਂ ਵਿਕ ਜੂਗਾ, ਅੱਜ ਉਹ ਸੀ ਚੀਜ਼ ਹੋ ਹੀ ਨਹੀਂ ਰਹੀ ਹੈਗੀ ਮਾਰਕੀਟ ਦੇ ਵਿੱਚ।
ਅੱਜ।